ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮੇਥੀ ਦੇ ਪਰੌਂਠੇ, ਜੋ ਹਰ ਇੱਕ ਘਰ ਵਿੱਚ ਹੀ ਬਣਦੇ ਆ। ਇਹਦੇ ਲਈ ਆਪਾਂ ਨੂੰ ਚਾਹੀਦੇ ਆ ਬਰੀਕ ਕੱਟੇ ਹੋਏ ਗੰਢੇ ਤੇ ਹਰੀਆਂ ਮਿਰਚਾਂ 5 ਕੁ ਤੇ ਅਦਰਕ ਬਰੀਕ ਕੱਟਿਆ ਹੋਇਆ। ਤੇ ਆਪਾਂ ਮੇਥੇ ਪਹਿਲਾਂ ਹੀ ਧੋ ਕੇ ਕੱਟ ਲਏ ਸਮਾਰ ਕੇ, ਤੇ ਇਹਦੇ ਵਿੱਚੋਂ ਕਿਰਕ ਕੁਰਕ ਸਾਰੀ ਨਿਕਲ ਜਾਂਦੀ ਹੈ ਧੋਣ ਨਾਲ। ਤੇ ਤਾਨੇ ਕਰਕੇ ਆਪਾਂ ਇਹ ਟੋਕਰੀ 'ਚ ਪਾ ਕੇ ਧੋਤੇ ਸੀ, ਸਾਰੀ ਕਿਰਕ ਲਹਿ ਗਈ ਇਹਨਾਂ ਦੀ, ਜੜ੍ਹਾਂ ਜਿਹੀਆਂ ਨੂੰ ਮਿੱਟੀ ਲੱਗੀ ਸੀ। ਤੇ ਧੋ ਕੇ ਸਮਾਰ ਕੇ ਆਪੇ ਸੁੱਕ ਵੀ ਗਏ। ਤੇ ਹੁਣ ਜੀ ਆਪਾਂ ਗੁੰਨਾਂਗੇ ਆਟਾ। ਤੇ ਇਹਦੇ ਵਿੱਚ ਆਪਾਂ ਪਾ ਲਿਆ ਜੀ ਲੂਣ ਮਿਰਚ, ਆਪਣੇ ਹਿਸਾਬ ਨਾਲ ਪਾ ਲਿਓ ਤੁਸੀਂ। ਤੇ ਲੂਣ ਮਿਰਚ ਸਾਰਾ ਕੁਛ ਪਾਇਆ ਤੇ ਆ ਵਿੱਚ ਗੰਢੇ ਗੁੰਡੇ ਵੀ ਸਾਰਾ ਕੁਛ ਵਿੱਚ ਹੀ ਪਾਤਾ ਆਟੇ ਦੇ ਆਪਾਂ। ਤੇ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਕਰ ਲਾਂਗੇ ਮਿਕਸ। ਜੀਰਾ ਪਾਇਓ ਜੀ ਵਿੱਚ, ਜਮੈਣ ਵੀ ਪਾਇਓ। ਸਾਰੀਆਂ ਚੀਜ਼ਾਂ ਪਾ ਕੇ ਆਪਾਂ ਆਟੇ ਦੇ ਵਿੱਚ ਮਿਕਸ ਕਰ ਲਿਆ। ਤੇ ਹੁਣ ਆਪਾਂ ਪਾਵਾਂਗੇ ਜੀ ਮੇਥੇ। ਮੇਥੇ ਵੀ ਆਪਾਂ ਪਾ ਕੇ ਆਟੇ ਦੇ ਵਿੱਚ ਕਰ ਲਾਂਗੇ ਮਿਕਸ। ਇੱਕ ਗੁੱਟੀ ਮੇਥਿਆਂ ਦੀ ਹੈ ਜੀ ਇਹ। ਤੇ ਹੁਣ ਆਪਾਂ ਮੇਥੇ ਨੂੰ ਕੇਰਾਂ ਹੱਥ ਨਾਲ ਐਂ ਮਿਲਾ ਲਾਂਗੇ, ਜਿੰਨੀ ਕੁ ਆਪਾਂ ਨੂੰ ਲੋੜ ਪਈ ਫਿਰ ਆਪਾਂ ਪਾਣੀ ਨਾਲ ਗੁੰਨਾਂਗੇ ਆਟਾ। ਕੇਰਾਂ ਆਪਾਂ ਐਂ ਮਿਲਾ ਲੈਂਦੇ ਹਾਂ। ਬਾਹਲਾ ਠੰਡਾ ਨਹੀਂ ਪਾਣੀ ਲੈਣਾ ਆਪਾਂ ਆਟਾ ਗੁੰਨਣ ਨੂੰ, ਨੋਰਮਲ ਟੈਂਪਰੇਚਰ ਜੇ ਜਿਹਾ ਆਪਾਂ ਪੀਂਦੇ ਹੁੰਦੇ ਹਾਂ ਓਨਾ ਕੁ ਲੈਣਾ ਬਸ। ਉਹਦੇ ਨਾਲ ਆਪਾਂ ਆਟਾ ਗੁੰਨਾਂਗੇ ਜੀ। ਗਲਾਸ ਪਾਣੀ ਦਾ ਲੈ ਲਿਆ ਆਪਾਂ, ਹੁਣ ਗੁੰਨਾਂਗੇ ਜੀ ਆਟਾ। ਬਸ ਜਿਵੇਂ ਆਪਾਂ ਨੋਰਮਲ ਆਟਾ ਗੁੰਨਦੇ ਹੁੰਦੇ ਉਵੇਂ ਗੁੰਨਣਾ ਹੈ, ਕੁਛ ਸਪੈਸ਼ਲ ਕਰਨ ਦੀ ਲੋੜ ਨਹੀਂ। ਹੁਣ ਆਪਾਂ ਲਿਆ ਆਟਾ ਗੁੰਨ ਤੇ ਇਹ ਤੋਂ ਬਾਅਦ ਆਪਾਂ ਇਹਨੂੰ ਰੈਸਟ ਲਈ 10 ਕੁ ਮਿੰਟ ਪਾਸੇ ਰੱਖ ਦਿਆਂਗੇ। ਤੇ ਇਹ ਮੁਲਾਇਮ ਹੋ ਜਾਊਗਾ, ਫਿਰ ਇਹ ਆਪਾਂ ਬਾਅਦ ਘਿਓ ਲਾ ਕੇ ਤੇ ਫਿਰ ਇਹਨੂੰ ਥੋੜ੍ਹਾ ਜਿਹਾ ਮਲ ਲਾਂਗੇ ਆਟੇ ਨੂੰ। ਤੇ ਇਹਨੂੰ ਆਪਾਂ ਰੈਸਟ ਲਈ ਰੱਖਤਾ। ਤੇ ਹੁਣ ਆਪਾਂ ਇੱਕ ਚੀਜ਼ ਇਹਦੇ ਵਿੱਚ ਸਪੈਸ਼ਲ ਕਰਨੀ ਹੈ ਜੀ, ਆਪਾਂ ਅੱਜ ਬਣਾਵਾਂਗੇ ਤੜਕੇ ਵਾਲੀ ਦਹੀਂ, ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟ ਦੁੱਗਣਾ ਕਰ ਦੂਗੀ ਮੇਥੀ ਵਾਲੇ ਪਰੌਂਠੇ ਦਾ। ਦੇਖੋ ਜੀ, ਤੁਹਾਨੂੰ ਬਣਾ ਕੇ ਦੇਖਣੀ ਪਊ, ਫੇਰ ਹੀ ਤੁਹਾਨੂੰ ਪਤਾ ਲੱਗੂ, ਬਹੁਤ ਹੀ ਜ਼ਿਆਦਾ ਟੇਸਟੀ ਦਹੀਂ ਬਣੂਗੀ ਇਹ। ਇੱਕ ਵਾਰੀ ਤੁਸੀਂ ਬਣਾ ਕੇ ਦੇਖਿਓ। ਆਪਾਂ ਦੇਸੀ ਘਿਓ ਦਾ ਤੜਕਾ ਲਾਵਾਂਗੇ ਇਹਨੂੰ। ਦੇਸੀ ਘਿਓ ਦੇ ਆਪਾਂ 2 ਚਮਚੇ ਪਾ ਲਾਂਗੇ ਇਹਦੇ ਵਿੱਚ। ਦਹੀਂ ਵੇਖੋ ਕਿਹੜੇ ਹਿਸਾਬ ਨਾਲ ਸਵਾਦ ਬਣਦੀ ਹੈ, ਬਹੁਤ ਹੀ ਜ਼ਿਆਦਾ ਸਵਾਦ ਲੱਗੂ ਤੁਹਾਨੂੰ, ਦਾਲ ਦੂਲ ਦੀ ਲੋੜ ਹੀ ਨਹੀਂ ਪੈਣੀ ਜੀ ਸਬਜ਼ੀ ਦੀ। ਤੇ ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ ਪਰੌਂਠਾ ਤੇ ਦਹੀਂ ਤੜਕੇ ਵਾਲੀ।
ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਮੈਣ ਤੇ ਜੀਰਾ। ਘਿਓ ਦਾ ਦੇਸੀ ਦਾ ਹੀ ਤੜਕਾ ਲਾਉਣਾ ਤੁਸੀਂ, ਤੇਲ ਤੂਲ ਦਾ ਨਹੀਂ ਲਾਉਣਾ, ਫੇਰ ਵੇਖਿਓ। ਜਮੈਣ ਤੇ ਜੀਰਾ ਪਾਤਾ ਆਪਾਂ ਤੇ ਇਹਨੂੰ ਆਪਾਂ ਲੈਂਦੇ ਹਾਂ ਜੀ ਤੜਕ ਦੇ ਵਿੱਚ। ਨਿੱਕਾ ਜਿਹਾ ਇੱਕ ਗੰਢਾ ਕੱਟਿਆ ਸੀ ਮੈਂ ਬਰੀਕ ਬਰੀਕ, ਤੇ ਇਹਦੇ ਵਿੱਚ ਉਹ ਵੀ ਪਾ ਦਿਆਂਗੇ। ਲਾਸਟ ਜਿੱਤੇ ਆਪਾਂ ਮਿਰਚ ਪਾਵਾਂਗੇ, ਉਹਨੂੰ ਦੋ ਥਾਈਂ ਕਰਕੇ। ਜੇ ਤਾਂ ਤੁਸੀਂ ਖਾਣਾ ਚਾਹੋ ਤਾਂ ਵਿੱਚ ਹੀ ਰੱਖ ਸਕਦੇ ਆ, ਤੇ ਨਹੀਂ ਜੇ ਤੁਸੀਂ ਸਰਵ ਕਰਨ ਲੱਗੇ ਤਾਂ ਉਹ ਮਿਰਚ ਤੁਸੀਂ ਕੱਢ ਵੀ ਸਕਦੇ ਆ। ਤੇ ਹੁਣ ਆਪਾਂ ਪਾਤੀ ਜੀ, ਇੱਕ ਹੀ ਗੰਢਾ ਪਾਇਆ ਨਿੱਕਾ ਜਿਹਾ ਬਰੀਕ। ਹੁਣ ਆਪਾਂ ਇਹਨੂੰ ਭੁੰਨਾਂਗੇ। ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰੋ ਜੀ, like ਵੀ ਕਰੋ ਚੈਨਲ ਨੂੰ ਤੇ ਆਪਾਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ subscribe ਕਰੋ ਜੀ। ਤੇ ਆਪਣਾ ਤੜਕਾ ਭੁੰਨੀ ਜਾਂਦਾ। ਲਓ ਜੀ, ਆਪਣਾ ਤੜਕਾ ਭੁੰਨਿਆ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਲੂਣ ਆਪਦੇ ਹਿਸਾਬ ਦੇ ਨਾਲ ਪਾ ਲਿਓ ਤੁਸੀਂ ਜਿੰਨਾ ਖਾਣਾ ਪਸੰਦ ਕਰਦੇ ਆ। ਤੇ ਆਪਾਂ ਆਹ ਮਸਾਲਾ ਜਿਹੜਾ ਆਪਾਂ ਘਰੇ ਬਣਾਇਆ ਹੋਇਆ, ਗਰਮ ਮਸਾਲਾ ਨਹੀਂ, ਇਹ ਜੀਰਾ, ਜਮੈਣ ਤੇ ਸੌਂਫ ਤੇ ਥੋੜ੍ਹਾ ਜਿਹਾ ਕਾਲਾ ਨੂਣ ਉਹ ਪਾ ਕੇ ਮੇਰਾ ਬਣਾਇਆ ਵਾ ਘਰੇ, ਉਹ ਚੂੰਡੀ ਪਾਤਾ ਆਪਾਂ। ਤੇ ਤੜਕਾ ਬਣ ਗਿਆ ਆਪਣਾ, ਪਾਸੇ ਰੱਖਤਾ। ਤੇ ਹੁਣ ਆਪਾਂ ਘਿਓ ਨੂੰ, ਇਹਨੂੰ ਆਟੇ ਨੂੰ ਘਿਓ ਲਾ ਕੇ ਤੇ ਮਸਲ ਲਿਆ ਸੀਗਾ, ਇੱਕ ਵਾਰੀ ਹੋਰ ਆਪਾਂ ਘਿਓ ਇਹਦੇ ਉੱਤੇ ਲਾ ਕੇ ਹੁਣ ਪਰੌਂਠੇ ਬਣਾਵਾਂਗੇ ਆਪਾਂ। ਤੇ ਦਹੀਂ ਆਪਾਂ ਉਦੋਂ ਹੀ ਸਰਵ ਕਰਾਂਗੇ ਜਦੋਂ ਆਪਾਂ ਖਾਣੇ ਹੋਏ। ਤੇ ਲਓ ਜੀ, ਆਪਾਂ ਜਿਵੇਂ ਆਮ ਨੋਰਮਲ ਪੇੜਾ ਕਰਦੇ ਹੁੰਦੇ ਹਾਂ, ਓਡਾ ਕੁ ਪੇੜਾ ਲੈ ਲਿਆ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਚੌਰਸ ਜਿਵੇਂ ਆਪਾਂ ਪਰੌਂਠਾ ਬਣਾਉਂਦੇ ਹੁੰਦੇ ਹਾਂ ਘਿਓ ਲਾ ਕੇ ਵਿੱਚ, ਉਵੇਂ ਬਣਾ ਲਾਂਗੇ। ਹਾਂ, ਐਡੇ ਐਡੇ ਕੁ ਪੇੜੇ ਕੀਤੇ ਆਪਾਂ। ਤੇ ਹੁਣ ਆਪਾਂ ਨੋਰਮਲ ਜਿਵੇਂ ਪਰੌਂਠਾ ਨਹੀਂ ਬਣਾਉਂਦੇ ਹੁੰਦੇ ਚੌਰਸ, ਉਵੇਂ ਹੀ ਆਪਾਂ ਬਣਾਵਾਂਗੇ ਜੀ, ਵਿੱਚ ਘਿਓ ਲਾਵਾਂਗੇ। ਹਾਂਜੀ, ਸਪੋਰਟ ਆਪਾਂ ਨੂੰ ਜ਼ਰੂਰ ਕਰੋ, ਆਪਣੇ ਚੈਨਲ ਨੂੰ subscribe ਕਰੋ। ਆਪਾਂ ਇਹ ਪਰੌਂਠੇ ਦੇਸੀ ਘਿਓ 'ਚ ਹੀ ਬਣਾਵਾਂਗੇ। ਇਹ ਆਪਾਂ ਕਿਹੜਾ ਹੁਣ ਚੌਰਸ ਬਣਾਵਾਂਗੇ ਪਰੌਂਠਾ। ਆਪਾਂ ਦੂਜਾ ਤਿੰਨ ਕੁੰਜਾ ਵੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਉਹ ਤਾਂ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਸਿੰਪਲ ਰੋਟੀ ਬਣਾਉਣੀ ਹੈ ਤਾਂ ਉਹ ਵੀ ਬਣਾ ਸਕਦੇ ਆ। ਹਾਂਜੀ, ਹੁਣ ਆਪਾਂ ਵੇਲਾਂਗੇ ਪਰੌਂਠਾ। ਜਿਵੇਂ ਮਰਜ਼ੀ ਤੁਸੀਂ ਵੇਲੀ ਜਾਓ, ਦੂਜੀ ਰੋਟੀ ਵਾਂਗੂ ਇਹਨੂੰ ਕੋਈ ਫਰਕ ਨਹੀਂ ਪੈਂਦਾ। ਜਿਵੇਂ ਆਪਾਂ ਦੂਜੀ ਰੋਟੀ ਵੇਲਦੇ ਹੁੰਦੇ ਹਾਂ। ਬਾਹਲਾ ਅਸੀਂ ਮੋਟਾ ਨਹੀਂ ਰੱਖਦੇ, ਸਾਡੇ ਕੋਈ ਪਸੰਦ ਨਹੀਂ ਕਰਦਾ ਬਾਹਲਾ ਮੋਟਾ ਪਰੌਂਠਾ, ਤੇ ਸਾਡੇ ਤਾਂ ਪਤਲਾ ਜਿਹਾ ਪਸੰਦ ਕਰਦੇ ਆ। ਜੇ ਤੁਸੀਂ ਮੋਟਾ ਬਣਾਉਣਾ ਹੈ, ਭਾਰਾ ਰੱਖਣਾ, ਤਾਂ ਤੁਸੀਂ ਉਸ ਹਿਸਾਬ ਨਾਲ ਪੇੜਾ ਕਰ ਲਿਓ ਜੀ, ਪਰ ਸਾਡੇ ਜ਼ਿਆਦਾ ਭਾਰੀ ਰੋਟੀ ਪਸੰਦ ਨਹੀਂ ਕਰਦੇ। ਤੇ ਹੁਣ ਆਪਾਂ ਉੱਤੇ ਵੀ ਦੇਸੀ ਘਿਓ ਲਾ ਦਾਂਗੇ ਤੇ ਥੱਲੇ ਵੀ ਆਪਾਂ ਦੇਸੀ ਘਿਓ ਲਾਇਆ ਸੀ ਪਰੌਂਠੇ ਦੇ। ਲਓ ਜੀ, ਖੁੱਲ੍ਹੇ ਜੇਰੇ ਨਾਲ ਲਾਓ ਘਿਓ ਤੇ ਟੇਸਟ ਬਹੁਤ ਬਣੂਗਾ। ਹੁਣ ਆਪਾਂ ਇਹਨੂੰ ਦਿੱਤਾ ਥੱਲ ਜੀ, ਬਸ ਜਦੋਂ ਮਾੜਾ ਜਿਹਾ ਪੱਕ ਗਿਆ।
ਬਣਾ ਕੇ ਵੇਖਿਓ ਪਰੌਂਠੇ ਤੁਸੀਂ, ਬਹੁਤ ਸਵਾਦ। ਸਪੈਸ਼ਲ ਆਪਣੇ ਇਹਦੇ ਵਿੱਚ ਦਹੀਂ ਹੈ ਜਿਹੜੀ ਆਪਾਂ ਮਸਾਲੇ ਵਾਲੀ ਬਣਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟ ਲੱਗੂਗੀ ਦਹੀਂ। ਤੁਸੀਂ ਇੱਕ ਵਾਰੀ ਪੱਕਾ ਬਣਾ ਕੇ ਦੇਖਿਓ। ਪਰੌਂਠੇ ਤਾਂ ਆਪਣੇ ਆਮ ਘਰਾਂ 'ਚ ਰੋਜ਼ ਬਣਦੇ ਹੀ ਆ। ਹੁਣ ਸੀਜ਼ਨ ਆ ਜੀ ਪਾਲਕ ਮੇਥੇ ਦਾ। ਬਸ ਆਪਣੀ ਪਰੌਂਠਾ ਗਿਆ ਬਣ ਜੀ। ਘਿਓ ਇੱਕ ਵਾਰੀ ਹੋਰ ਉੱਤੇ ਚਮਚਾ ਲਾ ਦਿੰਦੇ ਆ। ਬਿਲਕੁਲ ਸੌਫਟ ਸੌਫਟ ਬਣਿਆ ਇਹ ਪਰੌਂਠਾ। ਤੇ ਹੁਣ ਆਪਾਂ ਦੂਜਾ ਪਰੌਂਠਾ ਤੁਹਾਨੂੰ ਤਿੰਨ ਖੂਜਾਂ ਬਣਾ ਕੇ ਦਿਖਾਵਾਂਗੇ। ਲਓ ਜੀ, ਹੁਣ ਆਪਾਂ ਕਿੰਨਾ ਸਵਾਦ ਤੇ ਬਣਿਆ ਇਹ ਪਰੌਂਠਾ। ਹੁਣ ਆਪਾਂ ਤੁਹਾਨੂੰ ਤਿੰਨ ਖੂੰਜਾਂ ਬਣਾ ਕੇ ਦਿਖਾਵਾਂਗੇ। ਉਹ ਤਾਂ ਤੁਹਾਡੀ ਚੋਇਸ ਆ, ਤੁਸੀਂ ਕਿਹੜੇ ਹਿਸਾਬ ਨਾਲ ਮਰਜ਼ੀ ਬਣਾ ਲਓ। ਇਹਦੇ ਵਿੱਚ ਵੀ ਆਪਾਂ ਘਿਓ ਪਾਵਾਂਗੇ ਤੇ ਬਸ ਇਹਦੀਆਂ ਆਪਾਂ ਤਿੰਨ ਗੁੱਠਾਂ ਬਣਾ ਲਾਂਗੇ। ਜਿਹੜਾ ਗੰਢੇ ਦਾ ਵਿੱਚੋਂ ਟੇਸਟ ਆਉਂਦਾ, ਉਹ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਜੀ। ਤੇ ਹੁਣ ਆਪਾਂ ਇਹਦੇ ਉੱਤੇ ਵੀ ਘਿਓ ਲਾ ਲਾਂਗੇ ਤੇ ਉਤਲੇ ਪਾਸੇ ਵੀ ਆਪਾਂ ਘਿਓ ਲਾ ਦਿਆਂਗੇ। ਆਪਣਾ ਤਵਾ ਦੂਜਾ ਨਹੀਂ ਨਾ ਨੌਨ ਸਟਿੱਕੀ, ਤਾਂ ਨਹੀਂ ਕਰਕੇ ਥੋੜ੍ਹਾ ਜਿਹਾ ਆਪਣਾ ਤਵਾ ਲੋਹੇ ਦਾ ਹੀ ਹੈ ਜੀ। ਬਣਾ ਕੇ ਦੇਖਿਓ ਇੱਕ ਵਾਰੀ ਤੁਸੀਂ, ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ। ਲਓ ਜੀ, ਆਪਣਾ ਦੂਜਾ ਪਰੌਂਠਾ ਵੀ ਬਣ ਗਿਆ। ਦੋਨੇ ਹਿਸਾਬ ਦੇ ਪਰੌਂਠੇ ਬਣ ਗਏ। ਤੁਹਾਨੂੰ ਜਿਹੜਾ ਵੀ ਪਸੰਦ ਆਇਆ, ਤੁਸੀਂ ਉਹੋ ਜਿਹੀ ਸ਼ੇਪ ਦੇ ਸਕਦੇ ਹੋ। ਤੇ ਹੁਣ ਆਪਾਂ ਦਹੀਂ ਸਰਵ ਕਰਾਂਗੇ ਜੀ। ਦਹੀਂ ਆਪਣੀ ਥੋੜ੍ਹੀ ਜਿਹੀ ਠੀਕ ਜਿਹੀ ਜੰਮੀ ਸੀ, ਸਿਆਲ ਕਰਕੇ ਜ਼ਿਆਦਾ ਗਾੜ੍ਹੀ ਜਿਹੀ ਨਹੀਂ ਬਣੀ ਜੰਮੀ, ਬਸ ਇਸੇ ਕੁ ਤਰ੍ਹਾਂ ਦੀ ਜੰਮੀ ਸੀਗੀ, ਜ਼ਿਆਦਾ ਥਿੱਕ ਜਿਹੀ ਨਹੀਂ ਬਣੀ। ਤੇ ਹੁਣ ਆਪਾਂ ਦਹੀਂ ਪਾ ਲਈ ਤੇ ਇਹਦੇ ਵਿੱਚ ਜਿਹੜਾ ਆਪਾਂ ਤੜਕਾ ਭੁੰਨਿਆ ਸੀਗਾ, ਹੁਣ ਉਹਦੇ ਉੱਤੇ ਉਹ ਪਾਵਾਂਗੇ। ਤੁਸੀਂ ਇੱਕ ਵਾਰੀ ਕਰਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਟੇਸਟ ਲੱਗੂਗੀ। ਸਾਰਾ ਤੜਕਾ ਆਪਾਂ ਉੱਤੇ ਪਾ ਲਾਂਗੇ ਤੇ ਉਹ ਜਿਹੜਾ ਆਪਾਂ ਮਸਾਲਾ ਘਰੇ ਬਣਾਇਆ ਸੀਗਾ, ਤੁਹਾਨੂੰ ਦੱਸਿਆ ਸੀ ਮੈਂ, ਉਹੀ ਉਹਦੇ ਉੱਤੇ ਪਾ ਲਾਂਗੇ। ਉਹਦਾ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਹੈ। ਲਓ ਜੀ, ਆਪਣੀ ਪਲੇਟ ਹੋ ਗਈ ਤਿਆਰ।
ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਤੁਸੀਂ ਤੇ ਖਾਇਓ। ਤੇ video ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਆਪਾਂ ਨੂੰ ਸਪੋਰਟ ਕਰੋ, ਆਪਣੇ ਚੈਨਲ ਨੂੰ subscribe ਕਰੋ। ਤੇ ਹੁਣ ਗਰਮਾ ਗਰਮ ਪਰੌਂਠੇ ਦਾ ਸਵਾਦ ਲਓ ਤੁਸੀਂ। ਤੇ video ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।